ਘੋੜੀ ਲੱਗੀ ਹੋਈ, ਪੂਰੀ ਹੈਵੀ ਲੱਗੀ ਹੋਈ ਹੈ ਜੀ, ਲੇਜ਼ਰ ਕਟਿੰਗ ਦੀ ਹੈ ਸਾਰੀ।
ਅੱਛਾ ਜੀ,
ਚੌਦਾਂ ਦੇ ਟਾਇਰਾਂ 'ਚ, ਸੋਲਾਂ ਦੇ ਟਾਇਰਾਂ 'ਚ, ਅਠਾਰਾਂ ਦੇ ਟਾਇਰਾਂ 'ਚ, ਸਾਰਿਆਂ 'ਚ ਐਡਜਸਟੇਬਲ ਹੈਗੀ ਹੈ ਜੀ ਇਹ। ਇਹਦੀ ਹੁਣ ਪਾਟਣ ਦੀ ਗਾਰੰਟੀ ਹੁੰਦੀ ਹੈ ਵੀ ਇਹ ਤਿੜ ਗਿਆ ਤਾਂ ਅਸੀਂ ਵਾਪਸ ਕਰਾਂਗੇ, ਬਦਲ ਕੇ ਦੇਵਾਂਗੇ ਜੀ।
ਅੱਛਾ ਠੀਕ ਹੈ ਜੀ। ਪਲੇਟ ਦੀ ਘੋੜੀ ਆ ਗਈ ਮਤਲਬ ਕਿ। ਠੀਕ ਹੈ ਜੀ।
ਹਾਂਜੀ,
ਲੋ ਜੀ ਵੀਰੇ, ਬਾਈਆਂ ਦੀ ਇਹ ਚੀਜ਼ ਦੀ ਗਾਰੰਟੀ ਹੋਊਗੀ, ਇਹ ਗੱਲ ਨੋਟ ਕਰ ਲਿਓ। ਤੇ ਬਾਕੀ ਬਾਈ ਕਹਿੰਦਾ ਕਿਤੋਂ ਵੀ ਰੇਟ।
ਲੋ ਜੀ ਕਿਸਾਨ ਵੀਰੋ,
ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਹਲਾਂ ਤੇ ਤਵੀਆਂ, ਟਰਾਲੀ ਤੇ ਹੋਰ ਵੀ ਕਾਫੀ ਮਸ਼ੀਨਰੀ ਜਿਹੜੀ ਆਪਣੀ ਵਰਤੋਂ 'ਚ ਆਉਂਦੀ ਆ, ਬਾਈ ਕੋਲੇ ਪਹੁੰਚਿਆ, ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਸ਼ੁਭ ਨਾਮ ਕੀ ਆ ਤੁਹਾਡਾ ਜੀ?
ਹਰਜਿੰਦਰ ਸਿੰਘ ਜੀ।
ਲੋ ਜੀ ਹਰਜਿੰਦਰ ਸਿੰਘ, ਤੇ ਇਹ ਭਿੱਖੀ ਮਾਨਸਾ ਰੋਡ ਹੈ ਜੀ।
ਹਾਂ, ਭੀਖੀ ਮਾਨਸਾ ਰੋਡ,
ਭਿੱਖੀ ਮਾਨਸਾ ਰੋਡ ਤੇ ਆਪਣੀ ਫਰਮ ਦਾ ਨਾਮ ਕੀ ਆ?
ਹਰਨੇਕ ਐਗਰੀਕਲਚਰ ਵਾਲੇ।
ਹਰਨੇਕ agriculture work.
ਹਾਂਜੀ।
ਲਓ ਜੀ ਬਾਈ ਤੋਂ ਪੁੱਛਦੇ ਆ, ਬਾਈ ਨੇ ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਤਵੀਆਂ ਦਿਖਾਉਣਾ ਤੁਹਾਨੂੰ, ਹਲ ਵੀ ਦਿਖਾ ਦਾਂਗੇ, ਵੀਡੀਓ ਨਾਲ ਬਣੇ ਰਹੋ। ਬਾਈ ਜੀ ਅਠਾਰਾਂ ਤਵੀਆਂ ਨੇ ਜੀ।
ਹਾਂ, ਇਹ ਅਠਾਰਾਂ ਦਾ ਸੈੱਟ ਆ ਜੀ।
ਲਓ ਜੀ ਅਠਾਰਾਂ ਦਾ ਸੈੱਟ ਆ, ਹੈਵੀ ਡਿਊਟੀ ਚ ਹੈ ਨਾ ਜੀ।
ਹਾਂਜੀ।
ਤੇ ਇਹਦੇ ਵਿੱਚ ਕੀ ਕੀ ਨਵੀਂ ਆਪਾਂ ਤਕਨੀਕ ਲਿਆਂਦੀ ਹੈ ਜੀ?
ਨਵੀਂ ਤਕਨੀਕ ਜੀ, ਜਿਵੇਂ ਹੁਣ ਬੰਦਾ ਟਰੈਕਟਰ ਤੇ ਬੈਠਾ ਹੀ, ਉਹਨੂੰ ਥੱਲੇ ਉਤਰਨ ਦੀ ਲੋੜ ਨਹੀਂ, ਉਹਨੂੰ ਜਿੰਨੀਆਂ ਮਰਜ਼ੀ ਖੋਲ ਸਕਦਾ, ਇਹਦੇ ਵਿੱਚ ਰੱਸੀ ਪਾ ਕੇ ਖੁੱਲ ਜਾਣਗੀਆਂ ਜੀ।
ਅੱਛਾ, ਮਤਲਬ ਕਿ ਜਿਵੇਂ ਆਪਾਂ ਕਹਿੰਦੇ ਸੀ ਦੋ ਬੰਦੇ ਜਾਂ ਤਿੰਨ ਬੰਦੇ, ਉਹ ਝੰਜਟ ਖਤਮ ਆ, ਇਕੱਲਾ ਬੰਦਾ ਹੀ ਆ ਇੱਥੋਂ ਹੀ ਪਾ ਕੇ ਇਹਨਾਂ ਨੂੰ ਐਡਜਸਟ ਕਰ ਸਕਦਾ ਮਗਰ ਮੂਹਰੇ।
ਹਾਂਜੀ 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 ਕਰ ਸਕਦਾ ਜੀ।
ਤੇ ਜਿਵੇਂ ਹਿੱਸਾ ਹਿੱਸਾ ਵਜਨ ਚ ਚੱਕਣਾ ਕਿ ਇਕੱਲਾ ਦਿਮਾਗ ਦਾ ਕੰਮ ਹੀ ਰਹਿ ਗਿਆ?
ਹਿਸ ਨਹੀਂ, ਬਸ ਇਹ ਵੀ ਨਵੀਂ ਤਕਨੀਕ ਨਾਲ ਲਾਈ ਆ, ਪਾਈਪ ਇਹਦੇ ਵਿੱਚ ਪੈਂਦੀ ਹੈ, ਇੱਕ ਬੰਦੇ ਇਹਨੂੰ ਆਰਾਮ ਨਾਲ ਚੱਕ ਕੇ ਲਾ ਸਕਦਾ।
ਅੱਛਾ, ਇਕੱਲਾ ਦਿਮਾਗ ਆ ਬਸ, ਆਹ ਪਾਈਪ ਕੱਢਣੀ ਹੈ ਇੱਥੋਂ ਤੇ ਇਹਦੇ ਵਿੱਚ ਪਾ ਕੇ ਇਹਨੂੰ ਦੱਬ ਦੇਣਾ।
ਹਾਂ, ਇਹਦੇ ਵਿੱਚ ਪਾ ਕੇ ਦੱਬ ਦੇਣੀ ਹੈ, ਦੱਬ ਦੇਣੀ ਹੈ।
ਲਓ ਜੀ ਬਾਈ ਨਵੀਂ ਤਕਨੀਕ ਤੇ ਕੰਮ ਆ ਜਿਹੜਾ ਉਹ ਅੱਗੇ ਨੂੰ ਬਹੁਤ ਸੌਖਾ ਹੋ ਗਿਆ ਨਾ ਵੀਰੇ, ਜਿਵੇਂ ਕਹਿੰਦੇ ਮਸ਼ੀਨ। ਤੇ ਜਿਵੇਂ ਹੁਣ ਆਪਾਂ ਕਰੀਏ ਬੈਰਿੰਗ ਵਗੈਰਾ ਇਹਦੇ ਕਿਵੇਂ ਨੇ ਥੋੜੇ?
ਹਾਂਜੀ ਹਾਂਜੀ। ਹਾਂ, ਬੈਰਿੰਗ ਵੱਡੇ ਲਾਏ ਹੋਏ ਨੇ, ਹੱਬਾਂ ਨੇ ਇਹਦੀਆਂ ਵੱਡੀਆਂ, ਲੋਹੇ ਦੀਆਂ ਹੱਬਾਂ ਲਾਈਆਂ ਹੋਈਆਂ ਨੇ, ਇਹ 'ਚ ਮਿੱਟੀ ਪਾਣੀ ਕੁਛ ਨਹੀਂ ਵੜਦਾ ਹੈਗਾ ਜੀ ਵਿੱਚ।
ਠੀਕ ਹੈ ਜੀ।
ਹਾਂਜੀ।
ਗੱਲ ਕਰੀਏ weight ਦੀ, weight ਇਹਦਾ ਕਿੰਨਾ ਹੋਊਗਾ?
weight ਇਹਦਾ ਅੱਠ ਕੁਇੰਟਲ ਵਜਨ ਹੈ ਜੀ ਇਹਦਾ।
ਅੱਠ ਕੁਇੰਟਲ ਵਜਨ ਆ।
ਹਾਂਜੀ।
ਤੇ ਇੱਕ ਤਵੇ ਦਾ ਕਿੰਨਾ ਵਜਨ ਹੋਊ ਇਹਦਾ?
ਇਹ ਇੱਕ ਤਵੇ ਦਾ ਦਸ ਕਿੱਲੋ ਵਜਨ ਹੈ ਜੀ।
ਅੱਛਾ, ਦਸ ਕਿਲੋ ਦਾ ਇੱਕ ਤਵਾ।
ਹਾਂਜੀ।
ਠੀਕ ਹੈ ਜੀ। ਤੇ ਇਹ ਵੀ ਗਾਰੰਟੀ ਮਤਲਬ ਕੀ ਕੋਈ?
ਗਾਰੰਟੀ ਇਹਦੀ ਹੁਣ ਪਾਟਣ ਦੀ ਗਾਰੰਟੀ ਹੁੰਦੀ ਹੈ ਵੀ ਇਹ ਤਿੜ ਗਿਆ ਤਾਂ ਅਸੀਂ ਵਾਪਸ ਕਰਾਂਗੇ, ਬਦਲ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ
ਲਓ ਜੀ ਵੀਰੇ, ਬਾਈਆਂ ਦੀ ਇਹ ਚੀਜ਼ ਦੀ ਗਾਰੰਟੀ ਹੋਊਗੀ, ਇਹ ਗੱਲ ਨੋਟ ਕਰ ਲਿਓ। ਤੇ ਬਾਕੀ ਬਾਈ ਕਹਿੰਦਾ ਕਿਤੋਂ ਵੀ ਹਨਾ ਰੇਟ ਪਤਾ ਕਰਕੇ ਆ ਜਾਓ, ਸਾਰੀਆਂ ਮਤਲਬ ਕਿ ਵੀ ਜਿੰਨੀਆਂ ਵੀ ਫਰਮਾਂ ਹੋਣਗੀਆਂ ਬਾਈ ਘੱਟ ਤੋਂ ਘੱਟ ਰੇਟ ਤੇ ਚੀਜ਼ ਮੇਨ ਵਧੀਆ ਹੋਵੇ ਹਨਾ ਜੀ।
ਹਾਂਜੀ, ਫੁੱਲ ਗਾਰੰਟੀ ਵਾਲੀ ਚੀਜ਼ ਦੇਵਾਂਗੇ, ਚੱਲਣ ਦੀ ਫੁੱਲ ਗਾਰੰਟੀ ਹੋਊ, ਕਿਸੇ ਮਰਜ਼ੀ ਟਰੈਕਟਰ ਦੇ ਮਗਰ ਪਾਓ, ਪਾਈਆਂ ਦਾ ਪਤਾ ਹੀ ਨਹੀਂ ਲੱਗਦਾ,
ਠੀਕ ਹੈ ਜੀ। ਮੇਨ ਇਹ ਗੱਲ ਆ ਬਾਈ, ਕੋਈ ਵੀ ਟਰੈਕਟਰ ਹੋਵੇ, ਜਿਵੇਂ ਆਪਾਂ ਕਹਦੇ ਘੱਟ ਐਚ ਪੀ ਵਾਲਾ ਟਰੈਕਟਰ ਵੀ ਇਹਨਾਂ ਨੂੰ ਆਸਾਨੀ ਨਾਲ ਖਿੱਚੂ, ਆਰਾਮ ਨਾਲ ਖਿੱਚੂ।
ਆਰਾਮ ਨਾਲ ਖਿੱਚੂਗਾ ਜੀ।
ਤੇ ਇੱਕ ਗੱਲ ਇਹ ਨੋਟ ਕਰ ਲਓ, ਇਹ ਮਤਲਬ ਕਿ ਵੀ ਆਪਣੀ ਉਹ 'ਚ ਡਰਾਵਲ ਉਹ 'ਚ ਡਰਾਵਲ 'ਚ ਵੀ ਪੈਣਗੀਆਂ, ਹੁੱਕ 'ਚ ਵੀ ਪੈਣਗੀਆਂ।
ਹਾਂਜੀ ਹਾਂਜੀ ਹਾਂ, ਜਿਵੇਂ ਆਹ ਚੀਜ਼ ਡਰਾਵਲ 'ਚ ਪੈ ਜੂਗੀ, ਆਹ ਹੁੱਕ 'ਚ ਪਊਗੀ।
ਲਓ ਜੀ, ਹਾਂਜੀ, ਆਹ ਹੁੱਕ 'ਚ ਪੈ ਜੂ।
ਹਾਂਜੀ ਹਾਂਜੀ ਹਾਂਜੀ, ਉੱਪਰ ਨੀਚੇ ਕਰਨ ਵਾਸਤੇ।
ਲਓ ਜੀ ਐਡਜਸਟ ਹੋ ਜੂ ਉੱਤੋਂ ਉੱਪਰ ਨੀਚੇ ਹੈ ਨਾ ਜੀ। ਠੀਕ ਹੈ ਜੀ। ਤੇ ਗੱਲ ਕਰੀਏ ਸੋਲਾਂ ਨੇ ਕਿ ਅਠਾਰਾਂ ਨੇ ਜੀ?
ਇਹ ਸੋਲਾਂ ਨੇ ਜੀ।
ਲਓ ਜੀ ਇਹ ਆ ਗਈਆਂ ਸੋਲਾਂ ਤਵੀਆਂ ਵੀਰੇ। ਤੇ ਨਾਲ ਨਾਲ ਆਪਾਂ ਤੁਹਾਨੂੰ ਦੱਸ ਦਈਏ ਮਤਲਬ ਕਿ ਵੀ ਜਿਵੇਂ ਦੂਰ ਨੇੜੇ ਆਪਾਂ ਹਨਾ ਪਹੁੰਚ ਕਰਨੀ ਹੋਵੇ ਕਰ ਦੋਗੇ ਜੀ?
ਹਾਂਜੀ ਹਾਂਜੀ, ਕਰ ਦਿੰਦੇ ਜੀ।
ਲਓ ਜੀ ਪਹੁੰਚ ਹੋ ਜੂਗੀ ਦੂਰ ਨੇੜੇ। ਤੇ ਆ ਵੀ ਉਨੀ ਵਜਨ ਕਿ ਘੱਟ ਆ ਜੀ?
ਨਹੀਂ, ਇਹਦਾ ਵਜਨ ਘੱਟ ਆ, ਸੌ ਕਿੱਲੋ ਵਜਨ ਘੱਟ ਆ ਜੀ ਇਹਦਾ,
ਇਹਦਾ ਸੌ ਕਿਲੋ ਵੀਰੋ ਵਜਨ ਘੱਟ ਆ, ਪਰ ਚੀਜ਼ ਉਹੀ ਆ ਹਨਾ ਜੀ, ਬਾਕੀ ਸੇਮ ਚੀਜ਼ ਆ।
ਬਾਕੀ ਸੇਮ ਚੀਜ਼ ਹੈ ਜੀ।
ਦੇਖੋ ਆਹ ਸੋਹਣੇ ਕੱਟ ਕੁੱਟ ਕਿਵੇਂ ਬਣਾਏ ਹੋਏ ਨੇ ਮਸ਼ੀਨ।
ਇਹ ਲੇਜ਼ਰ ਕਟਿੰਗ ਦੇ ਨੇ ਜੀ ਸਾਰੇ, ਇੱਕ ਪਲੇਟ ਚੋਂ ਕੱਢ ਕੇ ਲਾਇਆ ਹੋਇਆ, ਕੋਈ ਐ ਨਹੀਂ ਹੈਗਾ ਵੈਲਡਿੰਗ ਦੇ ਟੋਟੇ ਨਹੀਂ ਜੋੜੇ ਹੋਏ ਜੀ।
ਅੱਛਾ ਠੀਕ ਹੈ ਜੀ। ਲਓ ਜੀ ਵੀਰੋ ਕੋਈ ਜੁਗਾੜ ਨਹੀਂ ਕਰਿਆ, ਜਿਵੇਂ ਆਪਾਂ ਕਹਿੰਦੇ ਜੱਟ ਜੁਗਾੜ ਕਰ ਦਿੰਦੇ ਨੇ, ਜੁਗਾੜ ਨਹੀਂ ਕਰਿਆ ਹੋਇਆ, ਪੂਰਾ ਵਧੀਆ ਤਕਨੀਕ ਲੇਜ਼ਰ ਨਾਲ ਕਰਿਆ ਹੋਇਆ ਜੀ।
ਹਾਂਜੀ, ਲੇਜ਼ਰ ਦਾ ਕਟਿੰਗ ਆ ਸਾਰੀ।
ਲਓ ਜੀ ਲੇਜ਼ਰ ਦੀ ਕਟਿੰਗ ਆ।
ਤੇ ਬਾਕੀ ਉਵੇਂ ਹੀ ਆ ਗਿਆ ਵੀਰੇ, ਆਹ ਪਾਈਪ ਕੱਢੋ, ਐਡਜਸਟ ਕਰ ਲਓ ਹਨਾ।
ਹਾਂਜੀ ਹਾਂਜੀ,
ਤੇ ਇਹਦਾ ਵੀ ਵੀਰੇ ਵਜਨ ਘੱਟ ਆ, ਕੰਮ ਉਨਾ ਹੀ ਆ, ਕੰਮ ਉਨੇ ਆ।
ਕੰਮ ਉਨਾ ਹੀ ਹੈ ਜੀ।
ਟਰੈਕਟਰ ਜਿੰਨੇ ਮਰਜ਼ੀ ਐਚ ਪੀ ਦਾ ਪਾ ਲਓ, ਇਹਨੂੰ ਆਸਾਨੀ ਨਾਲ ਖਿੱਚੂ। ਵੱਡਿਆਂ ਨੇ ਤਾਂ ਖਿੱਚਣਾ ਖਿੱਚਣਾ, ਪੁਰਾਣਾ ਟਰੈਕਟਰ ਵੀ ਖਿੱਚੂ। ਜਿਵੇਂ ਆਪਾਂ ਕਹਦੇ ਮਤਲਬ ਕਿ ਵੀ ਸਵਰਾਜ ਪੁਰਾਣੇ ਐਨ ਅੱਠ ਸੌ ਪਚਵੰਜਾ ਖਿੱਚਣਗੇ ਵਧੀਆ।
ਖਿੱਚੂ ਜੀ ਆਰਾਮ ਨਾਲ। ਹਾਂਜੀ, ਖਿੱਚਣਗੇ ਆਰਾਮ ਨਾਲ ਜੀ।
ਲਓ ਜੀ, ਪੁਰਾਣੇ ਸਵਰਾਜ ਵੀ ਵੀਰੇ ਵਧੀਆ ਖਿੱਚਣਗੇ, ਜਿਵੇਂ ਫੋਰਡ ਵਗੈਰਾ ਹੋਇਆ, ਆਸਾਨੀ ਨਾਲ ਖਿੱਚਣਗੇ। ਲਓ ਜੀ, ਅੱਗੇ ਆ ਗਈਆਂ ਸੋਲਾਂ ਵੀਰੇ,
ਇਹ ਤਾਂ ਪੁਰਾਣੀਆਂ ਹੀ ਨੇ ਇਹਦੀ ਤਾਂ ਨਾ ਬਾਈ।
ਇਹ ਆ ਗਈਆਂ ਸੋਲਾਂ, ਇਹ ਵੀ ਵੀਰੇ ਸੇਮ ਹੀ ਨੇ ਮਤਲਬ।
ਹਾਂਜੀ ਹਾਂ, ਸੇਮ ਹੀ ਨੇ ਜੀ।
ਲਓ ਜੀ ਵੀਰੇ, ਇਹ ਤੇ ਆ ਜਾਓ ਹੁਣ ਆਪਾਂ ਹਲਾਂ ਤੇ। ਜਿਵੇਂ ਅੱਜ ਕੱਲ੍ਹ ਵੀਰੇ ਹਲ ਚੱਲਦੇ ਨੇ, ਉਦਾਂ ਦੇ ਆ ਗਏ ਇਹ। ਤੇ ਇਹਨਾਂ ਦੀ ਕੀ ਗੱਲਬਾਤ ਹੈ?
ਹਾਂਜੀ,
ਇਹ ਪੰਦਰਾਂ ਨੇ ਵੀਰੇ?
ਇਹ ਪੰਦਰਾਂ ਦਾ ਸੈੱਟ ਆ ਜੀ, ਦੋ ਦੋ ਇਹਦੇ ਫੋਲਡਿੰਗ ਹੋ ਜਾਂਦੇ ਨੇ ਜੀ, ਇਹ ਇਸ ਲੋਟ ਮੁੜ ਜਾਂਦੇ ਨੇ ਜੀ।
ਅੱਛਾ, ਐਂ ਫੋਲਡ ਹੋ ਜਾਂਦੇ ਨੇ, ਕਰਕੇ ਦਿਖਾਓ ਵੀਰੇ। ਲਓ ਜੀ ਵੀਰੇ,
ਇੱਕ ਬੰਦਾ ਇਹਨਾਂ ਨੂੰ ਆਰਾਮ ਨਾਲ ਤਾਹਾਂ ਚੱਕ ਸਕਦਾ, ਮੋੜ ਸਕਦਾ ਜੀ ਇਹਨਾਂ ਨੂੰ।
ਹਲ ਘਰੋਂ ਪਾ ਕੇ ਵਗ ਜਾਓ ਰੋਡ ਤੇ, ਇਹ ਨਹੀਂ ਹੈਗਾ ਅਗਲਾ ਪਿੱਛੇ ਹਾਰਨ ਮਾਰੀ ਜਾਊ, ਟੈਨਸ਼ਨ ਫਰੀ ਆਪਦਾ ਹੱਕ ਦੋ ਬਈ ਟਰੈਕਟਰ, ਉੱਥੇ ਜਾ ਕੇ ਹਲ ਕਰਕੇ ਚਾਰ ਗੇੜਿਆਂ 'ਚ ਹੀ ਵਾਹਣ ਵਾ ਦਿਓ ਹਨਾ ਵੀਰੇ।
ਹਾਂਜੀ, ਆਰਾਮ।
ਵੱਡੇ ਹਲ ਹੋ ਗਏ। ਤੇ ਇਹਨਾਂ ਦੀ ਬਈ ਗਾਰੰਟੀ ਵਾਰੰਟੀ ਮਿਲ ਗਿਆ ਆਹ ਚੀਜ਼ਾਂ ਘਸਣ ਘੁਸਣ ਦੀ?
ਗਾਰੰਟੀ ਇਹਨਾਂ ਦੀ ਖੁਰਪੇ ਪੱਕੇ ਹੋਣਗੇ ਜੀ, ਇਹ ਮੁੱਸਦੇ ਨਹੀਂ ਹੈਗੇ, ਟੁੱਟਣ ਦੀ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ ਇਹਦੀ।
ਅੱਛਾ ਠੀਕ ਆ, ਮਤਲਬ ਕਿ ਜੇ ਮੁੱਚ ਗਿਆ ਤਾਂ ਗਾਰੰਟੀ ਤਾਂ ਬਦਲ ਕੇ ਦੇਣਗੇ, ਜੇ ਮੁੱਚ ਗਿਆ ਟੁੱਟਣ ਦੀ ਬਈ ਕੋਈ ਗਾਰੰਟੀ ਨਹੀਂ, ਕਿਉਂਕਿ ਹਨਾ ਤਣੇ ਵਗੈਰਾ 'ਚ ਫਸ ਜਾਂਦੇ ਆ।
ਹਾਂਜੀ, ਤਾਂ ਅਸੀਂ ਬਦਲ ਕੇ ਦੇਵਾਂਗੇ ਜੀ। ਹਾਂਜੀ, ਬਾਕੀ ਇਹਦੇ ਪਲੇਟ ਦੀ ਘੋੜੀ ਲੱਗੀ ਹੋਈ, ਪੂਰੀ ਹੈਵੀ ਲੱਗੀ ਹੋਈ ਹੈ ਜੀ, ਲੇਜ਼ਰ ਕਟਿੰਗ ਦੀ ਹੈ ਸਾਰੀ।
ਅੱਛਾ ਜੀ,
ਚੌਦਾਂ ਦੇ ਟਾਇਰਾਂ 'ਚ, ਸੋਲਾਂ ਦੇ ਟਾਇਰਾਂ 'ਚ, ਅਠਾਰਾਂ ਦੇ ਟਾਇਰਾਂ 'ਚ, ਸਾਰਿਆਂ 'ਚ ਐਡਜਸਟੇਬਲ ਹੈਗੀ ਹੈ ਜੀ ਇਹ।
ਅੱਛਾ ਠੀਕ ਹੈ ਜੀ।
ਹਾਂਜੀ
ਪਲੇਟ ਦੀ ਘੋੜੀ ਆ ਗਈ, ਮਤਲਬ ਕਿ ਵੱਡਾ ਟਰੈਕਟਰ ਅਠਾਰਾਂ ਦੇ ਟਾਇਰਾਂ ਦਾ ਪਾ ਲਓ ਚਾਹੇ ਚੌਦਾਂ ਦਾ ਪਾ ਲਓ, ਜਿਹੜਾ ਮਰਜ਼ੀ ਤਿੰਨੇ ਤਿੰਨੇ ਟਰੈਕਟਰ ਐਡਜਸਟ ਹੋ ਜਾਣਗੇ।
ਹਾਂਜੀ ਹਾਂ, ਜਿਹੜਾ ਮਰਜ਼ੀ ਪਾ ਲਓ ਜੀ। ਹਾਂਜੀ ਹਾਂਜੀ
ਲਓ ਜੀ ਬਾਈ, ਇਹ ਚੀਜ਼ਾਂ ਦੀ ਬਾਈ ਦੀ ਪੂਰੀ ਗਾਰੰਟੀ ਆ, ਬਾਈ ਕਹਿੰਦਾ ਤਸੱਲੀ ਨਾਲ ਹੈਵੀ ਡਿਊਟੀ 'ਚ ਬਣੇ ਹੋਏ ਨੇ।
ਹਾਂਜੀ,
ਲਓ ਜੀ, ਮਤਲਬ ਕਿ ਵੀਰੇ ਜਿਵੇਂ ਕਹਦੀਏ ਆਪਾਂ ਕੁਆਲਿਟੀ ਹਨਾ ਲੋਹੇ ਦੀ ਅੱਜ ਕੱਲ੍ਹ ਬਾਹਲੀ ਵੱਧ ਘੱਟ ਆਉਂਦੀ ਆ, ਤੇ ਕੁਆਲਿਟੀ ਪੂਰੀ ਵਧੀਆ ਹੋਊ ਸਾਰੀ।
ਵਧੀਆ ਸੀ ਕਲਾਸ ਪਾਈਪ ਲੱਗੀ ਹੋਈ ਜੀ ਤੇ ਵਧੀਆ ਸੀ ਕਲਾਸ ਦੀਆਂ ਟਾਈਨਾਂ ਲੱਗੀਆਂ ਹੋਈਆਂ ਨੇ ਇਹਦੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਆਹ ਇੰਚੀ ਕਿੰਨਾ ਵੀਰੇ ਇਹ?
ਇਹ ਤਿੰਨ ਇੰਚੀ ਹੈ ਜੀ, ਤਿੰਨ ਇੰਚੀ ਪਾਈਪ ਆ, ਢਾਈ ਇੰਚੀ ਤੇ ਟੈਨ ਲੱਗਦੀ ਹੈ।
ਠੀਕ ਹੈ ਜੀ।
ਹਾਂਜੀ,
ਲਓ ਜੀ ਬਾਈ, ਇੱਕ ਵਾਰੀ ਹਨਾ ਫੁੱਲ ਦਿਖਾ ਦੇ ਬਾਈਆਂ, ਸਾਰੇ ਹਲ ਬਣੇ ਹੋਏ ਨੇ, ਕੱਲੀ ਕੱਲੀ ਦੀ ਵੀਡੀਓ ਜ਼ਿਆਦਾ ਲੰਮੀ ਹੋ ਜੂ। ਤੇ ਇੱਕ ਵੀਰੇ ਆਪਾਂ ਦੱਸ ਦੋ ਫੁੱਲ ਵੀਡੀਓ ਡਿਟੇਲ ਚ, ਮਤਲਬ ਕਿ ਵੀ ਆਪਾਂ ਕੀ ਕੀ ਬਣਾਉਣੇ ਆ, ਵੀ ਕਿਹੜੀਆਂ ਕਿਹੜੀਆਂ ਮਸ਼ੀਨਾਂ ਤਿਆਰ ਕਰਦੇ।
ਆਪਾਂ ਹਲ, ਕਰਾਹ, ਤਵੀਆਂ, ਮਸ਼ੀਨਾਂ, ਟਰਾਲੀਆਂ, ਸਾਰੀ ਆਈਟਮ ਤਿਆਰ ਕਰਦੇ ਹਾਂ ਜੀ।
ਅੱਛਾ ਜੀ,
ਮੱਕੀ ਬੀਜਣ ਵਾਲੀਆਂ ਮਸ਼ੀਨਾਂ, ਜ਼ੀਰੋ ਡਰਿੱਲਾਂ ਕਣਕ ਵਾਲੀਆਂ।
ਜ਼ੀਰੋ ਡਰਿੱਲ ਮੱਖੀਆਂ ਸਾਰੀਆਂ ਹੀ ਮਸ਼ੀਨ।
ਹਾਂਜੀ, ਸਾਰੀ ਸਾਰੀ ਆਈਟਮ ਤਿਆਰ ਕਰਦੇ ਹਾਂ ਜੀ ਆਪਾਂ।
ਠੀਕ ਹੈ ਜੀ। ਲਓ ਜੀ, ਇੱਕ ਫੋਨ ਕਾਲ ਕਰ ਦਿਓ ਵੀਰੇ, ਤੁਹਾਡਾ ਸਮਾਨ ਪੰਜ ਚਾਰ ਦਿਨਾਂ 'ਚ ਹੀ ਰੈਡੀ ਹੋ ਜੂ ਬਣ ਕੇ, ਹਨਾ ਜੀ।
ਹਾਂਜੀ ਹਾਂਜੀ, ਹੋ ਜੂਗਾ ਜੀ।
ਲਓ ਜੀ, ਬਾਈ ਦਾ ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ, ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਆ ਕਾਲ ਕਰਕੇ ਤੁਸੀਂ ਬਾਈ ਤੋਂ ਬਣੀ ਬਣਾਈ ਵੀ ਖਰੀਦ ਸਕਦੇ ਹੋ। ਜਿਵੇਂ ਹੁਣ ਆ ਬਿਨਾਂ ਐਡਜਸਟ ਵਾਲੇ ਬਣਾਏ ਨੇ, ਕਈ ਬੰਦੇ ਕਹਿੰਦੇ ਨੇ ਆਪਾਂ ਐਡਜਸਟ ਵਾਲੇ ਲੈਣੇ ਨਹੀਂ, ਉਵੇਂ ਦੇ ਵੀ ਬਣ ਜਾਣਗੇ।
ਹਾਂਜੀ, ਨਹੀਂ ਕਰਵਾਉਣੇ ਜੀ।
ਆਹ ਬਣੇ ਬਣਾਏ ਵੀ ਪਏ ਨੇ। ਕੋਈ ਮਸ਼ੀਨ ਮੂਹਰੇ ਹੁਣ ਆਪਾਂ ਲੋੜ ਆ ਗਈ ਹਨਾ, ਉਹ ਤਿਆਰ ਕਰਾਉਣੀ ਆ ਤਾਂ ਕਾਲ ਕਰ ਦਿਓ, ਤੁਹਾਡੀ ਮਸ਼ੀਨ ਰੈਡੀ ਹੋ ਜੂ। ਇੱਕ ਵਾਰ ਐਡਰੈਸ ਦੱਸ ਦਿਓ ਵੀਰੇ, ਲੋਕੇਸ਼ਨ।
ਹਾਂਜੀ, ਮਾਨਸਾ ਰੋਡ ਭੀਖੀ ਤੇ ਜੀ, ਹਰਨੇਕ ਐਗਰੀਕਲਚਰ ਵਰਕ ਸੀ।
ਠੀਕ ਹੈ ਜੀ। ਲਓ ਜੀ, ਬਾਈਆਂ ਨੂੰ ਕਰ ਲਿਓ ਕਾਲ। ਬਹੁਤ ਬਹੁਤ ਧੰਨਵਾਦ ਜੀ।